ਖਬਰ ਸੰਗਰੂਰ ਤੋਂ ਹੈ ਜਿੱਥੇ 9594 ਈਟਟੀਡੀ ਟੈਟ ਪਾਸ ਦੇ ਆਪਕਾਂ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਸੀ ਉਹ ਪਿਛਲੇ ਲੰਬੇ ਸਮੇਂ ਤੋਂ ਨੌਕਰੀ ਦੀ ਮੰਗ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹਨ ਪਰ ਮੁੱਖ ਮੰਤਰੀ ਵੱਲੋਂ ਉਨ੍ਹਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ ਜਿਸ ਦੇ ਚੱਲਦੇ ਮਜਬੂਰਨ ਉਨ੍ਹਾਂ ਨੂੰ ਸੜਕਾਂ ਦੇ ਉੱਤਰਨਾ ਪੈ ਰਿਹਾ ਹੈ ਇਸ ਪ੍ਰਦਰਸ਼ਨ ਦੌਰਾਨ ਪੁਲਿਸ ਅਤੇ ਪ੍ਰਦਰਸ਼ਨਕਾਰੀਆਂ ਵਿੱਚ ਖੂਬ ਹੱਥੋਪਾਈ ਵੀ ਦੇਖਣ ਨੂੰ ਮਿਲੀ ਜੀ ਸਾਡੀ 9594 ਭਾਰਤੀ ਜੋ ਕਿ 3 ਸਾਲਾਂ ਤੋਂ ਆਈ ਸੀ ਤੇ 2 ਸਾਲ ਸਾਡੀ ਭਾਰਤੀ ਕੋਰਟ ਦੇ ਵਿੱਚ ਰੁਲਦੀ ਰਹੀ ਜਿਵੇਂ ਅਸੀਂ ਚਾਰ ਪੇਪਰ ਪਾਸ ਕਰ ਚੁੱਕੇ ਆ ਸੀ ਭਗਵੰਤ ਮਾਨ ਸਾਹਿਬ ਕੋਲ ਅੱਜ ਉਹਨਾਂ ਨੂੰ ਮਿਲਣ ਲਈ ਆਏ ਸੀ ਕਿ ਸਾਡੀ ਭਾਰਤੀ ਦਾ ਅਗਲਾ ਪ੍ਰੋਸੈਸ ਜਾਰੀ ਕੀਤਾ ਜਾਵੇ ਪਰ ਇੱਥੇ ਸਾਡੇ ਨਾਲ ਪੋਰਸ਼ ਪ੍ਰਸ਼ਾਸਨ ਨੇ ਬੁਰੀ ਤਰ੍ਹਾਂ ਧੱਕੇ ਮਹੱਤਕ ਕਾਮੁਕੀ ਕੀਤੀ ਸਾਡੀਆਂ ਭੈਣਾਂ ਦੀਆਂ ਚੁੰਨੀਆਂ ਰੋਲੀਆਂ ਗਈਆਂ ਕਈ ਭੈਣਾਂ ਨੂੰ ਸੱਟਾਂ ਲੱਗੀਆਂ ਤੇ ਸਾਡੇ ਭਰਾਵਾਂ ਦੀਆਂ ਪੱਗਾਂ ਵੀ ਰੋਲੀਆਂ ਗਈਆਂ ਮੈਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦੀ ਆ ਕਿ ਜਾਂ ਤਾਂ ਸਾਡੀ ਗੱਲ ਸੁਣੇ ਸਾਡੀਆਂ ਜਿਹੜੀਆਂ ਮੰਗਾਂ ਕਿਹਦੇ ਗੋਪਟ ਐਕਸ਼ਨ ਕਰਨ ਲਈ ਮਜਬੂਰ ਹੋਵਾਂਗੇ ਉਹ ਨਹੀਂ ਤੇਰੇ ਅਸੀਂ ਇੱਥੋਂ ਹਿੱਲਣ ਵਾਲੇ ਨਹੀਂ ਆ ਸਾਡੀ ਇੱਕੋ ਮੰਗ ਆ ਮਾਨ ਸਰਕਾਰ ਨੂੰ ਜਲਦੀ ਤੋਂ ਜਲਦੀ ਸਾਡਾ ਬੈਕਲੋਗ ਪੂਰਾ ਕਰਕੇ ਸਿੰਗਲ ਲਿਸਟ ਵੀ ਡੀਜ਼ਰ ਕਰਕੇ ਸਾਨੂੰ ਲਿਸਟ ਦਿੱਤੀ ਜਾਵੇ ਜਿਹੜੇ ਸਾਥੀਆਂ ਦੀ ਨਾਮ ਆ ਚੁੱਕੇ ਉਹਨਾਂ ਨੂੰ ਸਕੂਲਾਂ 'ਚ ਜੁਵਾਇਡ ਕਰਾਇਆ ਜਾਵੇ ਵੱਧ ਤੋਂ ਵੱਧ ਸਾਨੂੰ ਆਹੀ ਚਾਹੀਦਾ ਹੈ ਪੰਜਾਬ ਸਰਕਾਰ ਮੁਰਦਾਬਾਦ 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 ਮੇਰਾ ਨਾਮ ਬਲਿਹਾਰ ਸਿੰਘ ਜੀ ਅਸੀਂ ਈਟੀਟੀ 9594 ਯੂਨੀਅਨ ਤੋਂ ਆ ਸਾਥੀਓ ਜ ਅੱਜ ਅਸੀਂ ਇੱਥੇ ਆਪਦੀਆਂ ਮੰਗਾਂ ਨੂੰ ਪੂਰਾ ਕਰਵਾਉਣ ਵਾਸਤੇ ਆਪਣੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਗ੍ਰਹਿ ਵਿਖੇ ਪਹੁੰਚਣਾ ਸੀ ਪਰ ਸਾਨੂੰ ਰਸਤੇ ਦੇ ਵਿੱਚ ਬੈਰੀਕੇਡ ਕਰਕੇ ਰੋਕ ਲਿਆ ਗਿਆ ਇਹ ਉਹੀ ਸਰਕਾਰ ਆ ਉਹੀ ਮੁੱਖ ਮੰਤਰੀ ਆ ਜਿਹੜਾ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਸਰਕਾਰ ਦਾ ਮੁੱਖ ਮੰਤਰੀ ਆ ਉਹੀ ਮੁੱਖ ਮੰਤਰੀ ਜਦੋਂ ਅਸੀਂ ਕਾਂਗਰਸ ਦੀ ਸਰਕਾਰ ਵੇਲੇ ਜਾਂ ਅਕਾਲੀ ਦਲ ਦੀ ਸਰਕਾਰ ਵੇਲੇ ਧਰਨੇ ਲਾਉਂਦੇ ਸੀ ਤਾ ਸਾਡੇ ਕੋਲੇ ਆ ਕੇ ਬੈਠਦਾ ਸੀ ਸਾਨੂੰ ਆਪਣੇ ਭਾਈ ਆਪਣੀਆਂ ਭੈਣਾਂ ਆਪਣੇ ਵੀਰ ਦੱਸਦਾ ਸੀ ਤੇ ਕਹਿੰਦਾ ਸੀ ਤੁਸੀਂ ਸਾਡੀ ਸਰਕਾਰ ਲਿਆਓ ਸਾਡੀ ਸਰਕਾਰ ਸਿਹਤ ਅਤੇ ਸਿੱਖਿਆ ਤੇ ਸਭ ਤੋਂ ਵੱਡਾ ਤੇ ਵੱਧ ਕੰਮ ਕਰੂਗੀ ਪਰ ਸਾਡੇ ਲਈ ਮਾੜੀ ਕਿਸਮਤ ਸਾਡੇ ਸਾਥੀਆਂ ਨੇ ਇਹਨਾਂ ਨੂੰ ਵੋਟਾਂ ਪਾ ਕੇ 92 ਐਮਐਲਏ ਜਿਤਾ ਕੇ ਇਹਨਾਂ ਦੇ ਇਹਨਾਂ ਨੂੰ ਸੱਤਾ ਦੇ ਵਿੱਚ ਲਿਆਂਦਾ ਮੁੱਖ ਮੰਤਰੀ ਬਣਾਇਆ ਹੋਇਆ ਕੀ ਇਨਾਂ ਦੇ ਹਰੇ ਪੈਨ ਨੇ ਸਾਨੂੰ ਨੌਕਰੀਆਂ ਤਾਂ ਕੀ ਦੇਣੀਆਂ ਸੀ ਉਲਟੀਆਂ ਸਾਡੀਆਂ ਨੌਕਰੀਆਂ ਇਹਨਾਂ ਨੇ ਖੋ ਲਈਆਂ ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਨੇ ਆ ਜੇ ਕਿਤੇ ਸਾਡੀ ਭਰਤੀ ਦਾ 2994 ਬੈਕਲੌਗ ਜਲਦ ਤੋਂ ਜਲਦ ਢੀਰਦਰਬ ਕਰਕੇ ਉਹਦੀ ਲਿਸਟ ਨਾ ਪਾਈ ਗਈ ਤੇ ਪਹਿਲੀ ਲਿਸਟ ਨੂੰ ਇਸ ਮਹੀਨੇ ਦੇ ਵਿੱਚ ਜੇ ਜੁਆਇਨ ਨਾ ਕਰਾਇਆ ਗਿਆ ਸਾਡੇ ਵੱਲੋਂ ਗੁਪਤ ਤੇ ਤਿੱਖੇ ਐਕਸ਼ਨ ਆਉਣ ਵਾਲਗੇ ਇਹਨਾਂ ਦੀ ਸਰਪੰਚੀ ਇਲੈਕਸ਼ਨ ਦੀ ਚੋਣਾਂ ਇਹਨਾਂ ਦੀ ਜਿਮਣੀ ਚੋਣਾਂ ਦੇ ਵਿੱਚ ਜਿਹੜਾ ਇਹਨਾਂ ਦਾ ਜਲੂਸ ਕੱਢਿਆ ਜਾਊਗਾ ਸਰਕਾਰ ਦਾ ਕਿਉਂਕਿ ਇਹ ਉਹੀ ਸਰਕਾਰ ਆ ਜਿਹੜੀ ਧਰਨਿਆਂ ਤੋਂ ਨਿਕਲੀ ਸੀ ਤੇ ਅੱਜ ਉਹਨਾਂ ਧਰਨਿਆਂ ਦਾ ਵਿਰੋਧ ਕਰਦੀ ਆ ਸਾਡੀਆਂ ਭੈਣਾਂ ਦੀਆਂ ਚੁੰਨੀਆਂ ਰੋਲੀਆਂ ਜਾਂਦੀਆਂ ਸਾਡੇ ਸਾਥੀਆਂ ਦੀਆਂ ਪੱਗਾਂ ਰੋਲੀਆਂ ਜਾਂਦੀਆਂ ਸਾਨੂੰ ਕੁੱਟਿਆ ਮਾਰਿਆ ਜਾਂਦਾ ਉਹੀ ਸਰਕਾਰ ਆ ਜਿਹੜੀ ਕਹਿੰਦੀ ਸੀ ਜੇ ਮੈਂ ਮੁੱਖ ਮੰਤਰੀ ਬਣ ਗਿਆ ਸਾਡੀ ਸਰਕਾਰ ਆ ਗਈ ਤਾਂ ਡੰਡਾ ਨਹੀਂ ਚੱਲੂਗਾ ਪਰ ਇੱਥੇ ਹੁਣ ਤੁਸੀਂ ਆਪਦੇ ਨਿਊਜ਼ ਮਾਧਿਅਮ ਦੇ ਜ਼ਰੀਏ ਦੇਖ ਰਹੇ ਹੋ ਵੀ ਇੱਥੇ ਕੀ ਕੁਝ ਨਹੀਂ ਚੱਲ ਰਿਹਾ ਇੱਥੇ ਸਾਰਾ ਕੁਝ ਚੱਲ ਰਿਹਾ ਹੈ